ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, bebe de rasoi ਵਿੱਚ ਆਪਦਾ ਸਵਾਗਤ ਆ। ਅੱਜ bebe de rasoi ਵਿੱਚ ਬਣਨ ਜਾ ਰਹੀ ਹੈ ਅਰਬੀ ਦੀ ਸਬਜ਼ੀ। ਆਪਾਂ ਪੰਜ ਸੌ ਗ੍ਰਾਮ ਅਰਬੀ ਲੈਤੀ ਹੈਗੀ, ਮਤਲਬ ਅੱਧਾ ਕਿਲੋ। ਜਿੰਨਾ ਭੈਣਾਂ ਨੂੰ ਪੰਜ ਸੌ ਗ੍ਰਾਮ ਦਾ ਮਤਲਬ ਨਹੀਂ ਪਤਾ, ਉਹਨਾਂ ਵੀ ਅੱਧਾ ਕਿਲੋ। ਜਿਹੜੇ ਬੱਚਿਆਂ ਨੂੰ ਅੱਧਾ ਕਿਲੋ ਦਾ ਨਹੀਂ ਪਤਾ, ਉਹਨਾਂ ਵਾਸਤੇ ਪੰਜ ਸੌ ਗ੍ਰਾਮ। ਤੇ ਇਹ ਆਪਾਂ ਅਰਬੀ ਲੈਤੀ ਆ। ਇਹ ਆਪਾਂ ਚੰਗੀ ਤਰ੍ਹਾਂ ਚੀਰ ਲਈ ਸੀ। ਚੀਰ ਕੇ ਚੰਗੀ ਤਰ੍ਹਾਂ ਪੰਜ ਛੇ ਵਾਰੀ ਧੋਤੀ। ਪੰਜ ਛੇ ਵਾਰੀ ਧੋ ਕੇ ਉਸ ਤੋਂ ਬਾਅਦ ਚ ਆਪਾਂ ਪੌਣੇ ਨਾਲ ਇਹਨੂੰ ਸੁਕਾ ਲਿਆ, ਪਾਣੀ ਇਹਦਾ ਚੰਗੀ ਤਰ੍ਹਾਂ ਸਾਫ਼ ਕਰਤਾ। ਤੇ ਇਹ ਆਪਾਂ ਪਿਆਜ਼ ਲੈਤੇ ਨੇਗੇ, ਪੰਜ ਪਿਆਜ਼ ਲੈਤੇ ਨੇ ਆਪਾਂ, ਬਰੀਕ ਬਰੀਕ ਕੱਟੇ ਨੇਗੇ। ਤੇ ਪੰਦਰਾਂ ਲੈਤੀਆਂ ਨੇ ਆਪਾਂ ਹਰੀਆਂ ਮਿਰਚਾਂ, ਛੋਟੀਆਂ ਛੋਟੀਆਂ ਸੀਗੀਆਂ, ਆਪਾਂ ਲਾਲ ਮਿਰਚ ਯੂਜ ਨਹੀਂ ਕਰਦੇ। ਤੇ ਆਪਾਂ ਪੰਦਰਾਂ ਹਰੀਆਂ ਮਿਰਚਾਂ ਲੈ ਲਈਆਂ, ਕਿਉਂਕਿ ਅਰਬੀ ਥੋੜ੍ਹੀ ਜਿਹੀ ਮਿੱਠੀ ਜਿਹੀ ਹੁੰਦੀ ਆ, ਇਹ ਥੋੜ੍ਹੀ ਜਿਹੀ ਮਤਲਬ ਕਰਾਰੀ ਵੀ ਸਵਾਦ ਲੱਗਦੀ ਆ। ਤੇ ਆਪਾਂ ਪੰਦਰਾਂ ਕੀ ਮਿਰਚਾਂ ਲੈਤੀਆਂ, ਤੋਂ ਜ਼ਿਆਦਾ ਨਹੀਂ ਲੈਤੀਆਂ। ਲਾਲ ਮਿਰਚ ਆਪਾਂ ਪਾਉਣੀ ਕੋਈ ਨਹੀਂ ਗੀ। ਤੇ ਅੱਜ ਆਪਾਂ ਪਹਿਲਾਂ ਤੇਲ ਪਾਉਣੇ ਆ ਕੜਾਹੀ ਦੇ ਵਿੱਚ। ਤੇ ਆਹ ਆਪਣਾ ਤੇਲ ਹੈਗਾ, ਤੇ ਇਹ ਆਪਣਾ ਹੋਊ ਕੜਛੀ ਤੇਲ ਦੀ ਪਾਵਾਂਗੇ ਆਪਾਂ। ਇਹ ਆਪਾਂ ਤੇਲ ਮਠੀਰਿਆ ਹੋਇਆ ਹੈਗਾ, ਤੇ ਆਪਾਂ ਕਰੇਲੇ ਬਣਾਏ ਸੀਗੇ ਤੇ ਉਹਨਾਂ ਦਾ ਮਠੀਰਿਆ ਹੋਇਆ ਤੇਲ ਪਿਆ ਸੀਗਾ, ਤੇ ਆਪਾਂ ਉਹੀ ਤੇਲ ਇਹ ਵਰਤ ਲਿਆ, ਪੁਣ ਕੇ ਪਾ ਲਿਆ ਤੇਲ ਆਪਾਂ। ਸਰ੍ਹੋਂ ਦਾ ਤੇਲ ਆ। ਤੇਲ ਆਪਣਾ ਹੋ ਗਿਆ ਗਰਮ, ਤੇ ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਜੀਰੇ ਦਾ ਪਾਉਣਾ ਗਾ। ਤੇ ਆਪਾਂ ਦੇਖੋ ਚਮਚਾ ਜੀਰੇ ਦਾ ਪਾਤਾ, ਜੀਰਾ ਆਪਾਂ ਤੜਕਣ ਲੱਗ ਗਿਆ। ਦੇਖੋ ਜੀਰਾ ਆਪਾਂ ਤੜਕਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਇਹ ਸਾਰਾ ਕੁਝ ਧੋਤਾ ਹੋਇਆ ਗਾ, ਪਿਆਜ਼ ਤੇ ਹਰੀ ਮਿਰਚ ਇਹ ਆਪਾਂ ਇਕੱਠੀ ਹੀ ਕਰਤੀ ਸੀਗੀ। ਤੇ ਇਹ ਭੈਣੇ ਬਹੁਤ ਲੋਕ ਜ਼ਿਆਦਾ ਹੀ ਬਣਾਉਂਦੇ ਨੇਗੇ ਅਰਬੀ, ਬਹੁਤ ਲੋਕ ਬਹੁਤ ਘੱਟ ਬਣਾਉਂਦੇ ਨੇਗੇ, ਤੇ ਅਸੀਂ ਬਹੁਤ ਘੱਟ ਬਣਾਉਂਦੇ ਹੈਗੇ। ਤੇ ਪਰ ਮੈਂ ਤੁਹਾਨੂੰ ਬਣਾ ਕੇ ਦੱਸ ਦਿਖਾਉਣੀ ਹੈਗੀ, ਤੇ ਵੀ ਇੰਨੀ ਕੁ ਸਵਾਦ ਬਣੂਗੀ ਤੇ ਉਂਗਲਾਂ ਚੱਟਦੇ ਰਹਿ ਜਾਓਗੇ। ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਭੈਣਾਂ ਸਾ ਤਰੀ ਵਾਲੀ ਵੀ ਬਣਦੀ ਹੈ ਭੈਣੇ ਇਹ, ਕਿਸੇ ਇਲਾਕੇ ਦੇ ਵਿੱਚ ਤਰੀ ਵਾਲੀ ਵੀ ਬਣਾਉਂਦੀਆਂ ਭੈਣਾਂ, ਤੇ ਬਾਹਲੇ ਲੋਕ ਇਹਨੂੰ ਤਰੀ ਵਾਲੀ ਖਾਂਦੇ ਨੇ ਤੇ ਬਾਹਲੇ ਬਿਲਕੁਲ ਸੁੱਕੀ ਖਾਂਦੇ ਨੇਗੇ। ਆਪਾਂ ਬਣਾਵਾਂਗੇ ਬਿਲਕੁਲ ਸੁੱਕੀ। ਤੇ ਆਪਣੇ ਜਿੰਨਾ ਚਿਰ ਪਿਆਜ਼ ਬਰਾਊਨ ਨਹੀਂ ਹੁੰਦੇਗੇ ਤੇ ਓਨਾ ਚਿਰ ਆਪਾਂ ਪਿਆਜ਼ ਭੁੰਨਾਂਗੇ। ਬਰਾਊਨ ਹੋਇਆ ਤੋਂ ਪਿਆਜ਼ ਵਿੱਚ ਆਪਾਂ ਅਰਬੀ ਪਾਵਾਂਗੇ। ਹਾਂਜੀ, ਇਹ ਦੇਖੋ ਆਪਣੇ ਨਾ ਆਹ ਅੱਧੇ ਕੁ ਬਰਾਊਨ ਹੋ ਚੁੱਕੇ ਨੇਗੇ ਪਿਆਜ਼, ਤੇ ਇੰਨੇ ਕੀ ਆਪਾਂ ਬਰਾਊਨ ਕਰਨੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਅਰਬੀ ਪਾਵਾਂਗੇ। ਤੇ ਅਰਬੀ ਵੀ ਜਿਵੇਂ ਜਿਵੇਂ ਪਿਆਜ਼ ਰੋਸਟਡ ਹੋਣਗੇ, ਇਸੇ ਤਰ੍ਹਾਂ ਨਾਲ ਆਪਾਂ ਪਿਆਜ਼ ਆਪਣੀ ਅਰਬੀ ਰੋਸਟਡ ਹੋ ਜਾਊਗੀ।
ਪਿਆਜ਼ ਫਰਾਈ ਹੁੰਦੇ ਹੁੰਦੇ ਨਾਲ ਹੀ ਆਪਣੀ ਅਰਬੀ ਫਰਾਈ ਹੋ ਜਾਊਗੀ। ਜਦੋਂ ਇਹ ਆਪਣੀ ਅਰਬੀ ਫਰਾਈ ਹੋ ਗਈ, ਪਿਆਜ਼ ਫਰਾਈ ਹੋ ਗਏ, ਉਸ ਤੋਂ ਬਾਅਦ ਵਿੱਚ ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ ਤੇ ਹਲਦੀ ਤੇ ਨਮਕ ਬਾਅਦ ਚ ਪਾਵਾਂਗੇ। ਪਹਿਲਾਂ ਆਪਾਂ ਇਹਨੂੰ ਅਰਬੀ ਨੂੰ ਫਰਾਈ ਕਰ ਲਈਏ ਪਿਆਜ਼ਾਂ ਦੇ ਨਾਲ ਹੀ। ਆਹ ਦੇਖੋ, ਆਪਾਂ ਨੂੰ ਜੀ ਪੰਜ ਮਿੰਟ ਹੋ ਗਏ ਤੇ ਆਪਣੀ ਇਹ ਸਿਮ ਤੇ ਕਰਕੇ ਰੋਸਟਰ ਕਰਨੀ ਧਰੀ ਹੋਈ ਸੀਗੀ, ਇਹ ਚੰਗੀ ਤਰ੍ਹਾਂ ਫਰਾਈ ਹੋ ਚੁੱਕੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਤੇ ਨਮਕ। ਹੋਰ ਕੋਈ ਮਸਾਲਾ ਨਹੀਂ ਆਪਾਂ ਪਾਉਣਾ, ਕੁਛ ਨਹੀਂ ਪਾਉਣਾ, ਇਕੱਲਾ ਆਪਾਂ ਹਲਦੀ ਤੇ ਨਮਕ ਪਾਉਣਾ। ਇਹ ਭੈਣੇ ਜਿਹੜੀ ਅਰਬੀ ਆ ਨਾ, ਇਹ ਬਹੁਤ ਲੋਕ ਇਹਦੇ ਵਿੱਚ ਆਪਾਂ ਇੱਕ ਚਮਚ ਪਾ ਲਿਆ ਭੈਣੇ ਹਲਦੀ ਦਾ ਤੇ ਤੇ ਇੱਕ ਚਮਚੀ ਆਪਾਂ ਪਾਵਾਂਗੇ ਨੂਣ ਦਾ। ਤੇ ਅਰਬੀ ਤਾਂ ਆਪਣੀ ਥੋੜ੍ਹੀ ਹੋਈ ਆ ਭੈਣੇ, ਪਰ ਚਮਚ ਭਰ ਕੇ ਪਾਵਾਂਗੇ ਕਿਉਂਕਿ ਕਰਾਰੀ ਕਰਨੀ ਆਪਾਂ। ਤੇ ਬਾਹਲੇ ਲੋਕ ਭੈਣੇ ਜਿਹੜੀ ਇਹ ਅਰਬੀ ਹੈ ਨਾ, ਆਲੂ ਪਾ ਕੇ ਵੀ ਬਣਾਉਂਦੇ ਨੇਗੇ ਤੇ ਆਲੂ ਪਾ ਕੇ ਤਰੀ ਵਾਲੀ, ਤੇ ਬਾਹਲੇ ਲੋਕ ਸੁੱਕੀ ਦੇ ਵਿੱਚ ਵੀ ਆਲੂ ਪਾ ਲੈਂਦੇ ਨੇ, ਤੇ ਪਰ ਅਸੀਂ ਭੈਣੇ ਇਸੇ ਤਰ੍ਹਾਂ ਹੀ ਬਣਾਉਣੇ ਆ। ਜਿਸ ਤਰ੍ਹਾਂ ਅਸੀਂ ਚੀਜ਼ ਬਣਾਉਣੇ ਆ ਭੈਣੇ, ਉਸੇ ਤਰ੍ਹਾਂ ਹੀ ਤੁਹਾਨੂੰ ਵੀਡੀਓ ਬਣਾ ਕੇ ਅਸੀਂ ਦਿਖਾਉਣੇ ਆਗੇ। ਤੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੁੰਦੀ ਹੈ, ਤੁਸੀਂ ਲਾਈਕ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਪਿਆਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਭੈਣੇ ਵੀ ਅਸੀਂ ਤੇਰੇ ਵਾਂਗੂ ਆਹ ਚੀਜ਼ ਬਣਾ ਕੇ ਦੇਖੀ ਆ ਤੇ ਸਾਡੇ ਬੱਚਿਆਂ ਨੇ ਜਾਂ ਸਾਡੇ ਘਰ ਵਾਲਿਆਂ ਨੇ ਵੀ ਕਿੰਨੀ ਕੁ ਟੇਸਟੀ ਮੰਨੀ ਆ, ਉਹ ਕਿੰਨੀ ਕੁ ਟੇਸਟੀ ਲੱਗੀ ਉਹਨਾਂ ਨੂੰ। ਤੇ ਇਹ ਭੈਣੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ ਭੈਣਾਂ ਮੇਰੀਆਂ। ਤੇ ਭੈਣੇ ਆਪਾਂ ਮਸਾਲੇ ਨਹੀਂ ਪਾਉਂਦੇਗੇ, ਖਾਸ ਕਰਕੇ ਗਰਮੀ 'ਚ ਤਾਂ ਜਮੇ ਨਹੀਂ ਪਾਉਂਦੇਗੇ। ਸਿਆਲਾਂ 'ਚ ਲਸਣ ਲੁਸਣ ਥੋੜ੍ਹਾ ਜਿਹਾ ਪਾ ਲੈਂਦੇ ਹੈਗੇ ਤੇ ਮਸਾਲੇ ਤੋਂ ਆਪਾਂ ਦੂਰ ਹੀ ਰਹਿੰਦੇ ਹੈਗੇ, ਕਿਉਂਕਿ ਮਸਾਲੇ ਤਾਂ ਭੈਣੇ ਸਿਆਲ ਸਿਆਲ ਆਪਾਂ ਵਿਆਹਾਂ 'ਚ ਖਾਂਦੇ ਹੀ ਰਹਿੰਦੇ ਹਾਂ ਤੇ ਬਿਮਾਰੀ ਦਾ ਘਰ ਹੀ ਆ। ਤੇ ਇਸ ਕਰਕੇ ਅਸੀਂ ਮਸਾਲੇ ਨਹੀਂ ਪਾਉਂਦੇ ਭੈਣੇ। ਜਿਹੜੀਆਂ ਭੈਣਾਂ ਮਸਾਲੇ ਪਾਉਂਦੀਆਂ ਨੇ ਤੇ ਉਹ ਜ਼ਰੂਰ ਵਿੱਚ ਮਸਾਲੇ ਪਾ ਲਿਆ ਕਰਨ, ਜਿਹੜੇ ਨਹੀਂ ਮਸਾਲੇ ਬਗੈਰ। ਪਰ ਤੁਸੀਂ ਭੈਣੇ ਮਸਾਲਿਆਂ ਤੋਂ ਬਗੈਰ ਮੇਰੀ ਤਰ੍ਹਾਂ ਕਿਸੇ ਟਾਈਮ ਸਬਜ਼ੀ ਬਣਾ ਕੇ ਦੇਖਿਓ, ਫਿਰ ਤੁਸੀਂ ਮੈਨੂੰ ਦੱਸਿਓ ਵੀ ਭੈਣੇ ਅਸੀਂ ਮਸਾਲਿਆਂ ਤੋਂ ਬਗੈਰ ਸਬਜ਼ੀ ਬਣਾਈ ਸੀ, ਸਾਨੂੰ ਸਬਜ਼ੀ ਦੇ ਵਿੱਚ ਕੋਈ ਫਰਕ ਨਹੀਂ ਲੱਗਿਆ ਮਸਾਲੇ ਪਾ ਕੇ ਤੇ ਬਿਨਾਂ ਮਸਾਲਿਆਂ ਤੋਂ। ਤੇ ਬਸ ਭੈਣੇ ਆਪਾਂ ਹੁਣ ਇਹਨੂੰ ਦਸ ਕੁ ਮਿੰਟ ਲਈ ਆਪਾਂ ਸਲੋ ਤੇ ਸਿਮ ਕਰਤਾ ਬਿਲਕੁਲ ਗੈਸ ਆਪਾਂ, ਤੇ ਸਲੋ ਤੇ ਆਪਾਂ ਦਸ ਕੁ ਮਿੰਟ ਲਈ ਇਹਨੂੰ ਰਿੰਨਾਂਗੇ ਤੇ ਫਿਰ ਆਪਾਂ ਦੇਖਦੇ ਹਾਂ। ਆਹ ਦੇਖੋ ਭੈਣੇ, ਦਸ ਕੁ ਮਿੰਟ ਹੋ ਚੁੱਕੇ ਨੇਗੇ, ਆਪਾਂ ਸਬਜ਼ੀ ਚੈੱਕ ਕਰ ਲਈਏ ਵੀ ਆਪਾਂ ਸਿਮ ਤੇ ਧਰੀ ਸੀਗੀ ਵੀ ਇਹਦੇ ਅੰਦਰ ਤਿੱਕਰ ਲੂਣ ਮਿਰਚ ਪਾ ਰਚ ਜਾਵੇ ਧੁਰ ਅੰਦਰ ਤਿੱਕਰ ਸਬਜ਼ੀ ਦੇ।
ਤੇ ਜਿਹੜੀ ਆਪਣੀ ਅਰਬੀ ਦੀਆਂ ਫਾੜੀਆਂ ਨੇ ਤੇ ਵੀ ਆਪਾਂ ਸਿਮ ਤੇ ਕਰਕੇ ਤਾਂ ਧਰੀ ਸੀਗੀ ਵੀ ਹੌਲੀ ਹੌਲੀ ਨੂਣ ਮਿਰਚ ਅੰਦਰ ਤੱਕ ਰਚ ਜੇ। ਆ ਦੇਖੋ, ਆਪਣੀ ਟੁੱਟ ਗਈ ਅਰਬੀ ਆਪਣੀ, ਦੇਖੋ ਚੰਗੀ ਤਰ੍ਹਾਂ ਟੁੱਟ ਚੁੱਕੀ ਅਰਬੀ ਤੇ ਇਹ ਆਪਣੀ ਅਰਬੀ ਬਣ ਚੁੱਕੀ ਹੈਗੀ। ਤੇ ਜਿਹੜੀ ਥੋੜੀ ਬਹੁਤੀ ਕੱਚ ਹੁੰਦੀ ਹੈਗੀ ਉਹ ਭੈਣੇ ਆਪਣੀ ਕੜਾਹੀ ਗਰਮੀ ਹੁੰਦੀ ਹੈ, ਇਹਦੇ ਨਾਲ ਨਿਕਲ ਜਾਂਦੀ ਹੈ। ਆਪਾਂ ਢੱਕ ਕੇ ਰੱਖਾਂਗੇ। ਤੇ ਹੁਣ ਆਪਾਂ ਇੱਥੇ ਪਾਉਣੇ ਆ ਕਸੂਰੀ ਮੇਥੀ। ਕਸੂਰੀ ਮੇਥੀ ਆਪਾਂ ਵਧੀਆ ਪਾ ਦਿੰਦੇ ਹਾਂ। ਤੇ ਦੇਖੋ ਕਿੰਨਾ ਸੋਹਣਾ ਆਪਣਾ ਕਲਰ ਆਇਆ ਹੈਗਾ ਤੇ ਕਿੰਨੀ ਸੋਹਣੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਆ। ਭੋਰਾ ਵੀ ਆਪਣੀ ਸਬਜ਼ੀ ਜੁੜੀ ਨਹੀਂ ਗੀ, ਕੱਲੀ ਕੱਲੀ ਸਬਜ਼ੀ ਪਈ ਆ। ਸਬਜ਼ੀ ਨੇ ਤੇਲ ਵੀ ਛੱਡਤਾ, ਚੰਗੀ ਤਰ੍ਹਾਂ ਅੰਦਰ ਤਿੱਕਰ ਮਸਾਲਾ ਵੀ ਰਚ ਗਿਆ। ਦੇਖੋ ਭੈਣੇ, ਇਸ ਤਰ੍ਹਾਂ ਹੀ ਭੈਣੇ ਬਣਾ ਕੇ ਸਬਜ਼ੀ ਤੇ ਆਪਾਂ ਗੈਸ ਕਰ ਦਈਏ ਬੰਦ ਤੇ ਇਹਨੂੰ ਆਪਾਂ ਦਈਏ ਢੱਕਾਂਗੇ ਭੈਣੇ। ਮੈਂ ਤੁਹਾਨੂੰ ਇਹੀ ਕਹਿੰਦੀ ਹਾਂ ਭੈਣੇ ਵੀ ਇਸੇ ਤਰ੍ਹਾਂ ਹੀ ਸਬਜ਼ੀ ਬਣਾਇਓ ਤੁਸੀਂ, ਬਣਾ ਕੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਸਾਡੀ ਸਬਜ਼ੀ ਕਿਸ ਤਰ੍ਹਾਂ ਬਣੀ ਭੈਣੇ, ਬਗੈਰ ਮਸਾਲਿਆਂ ਤੋਂ ਭੈਣੇ। ਜਿਸ ਤਰ੍ਹਾਂ ਆਪਾਂ ਘਰੇ ਸਬਜ਼ੀ ਖਾਂਦੇ ਆ, ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਤੁਸੀਂ ਬਣਾ ਕੇ ਦੇਖਿਓ ਭੈਣੇ, ਬਗੈਰ ਮਸਾਲਿਆਂ ਦੇ ਉੱਪਰ ਸਬਜ਼ੀ, ਬਗੈਰ ਮਸਾਲਿਆਂ ਤੋਂ ਸਬਜ਼ੀ ਕਿੰਨੀ ਸਵਾਦ ਬਣਦੀ ਆ। ਤੇ ਤੁਸੀਂ ਮਸਾਲੇ ਪਾਉਣੇ ਭੈਣੇ ਭੁੱਲ ਜਾਓਗੇ। ਤੇ ਬਣਾ ਕੇ ਦੇਖਿਓ ਜ਼ਰੂਰ ਤੇ ਮੈਨੂੰ ਕਮੈਂਟ ਕਰਿਓ ਵੀ ਸਾਡੀ ਸਬਜ਼ੀ ਭੈਣੇ ਕਿਸ ਤਰ੍ਹਾਂ ਬਣੀ ਹੈਗੀ, ਕਿੰਨਾ ਸੋਹਣਾ ਕਲਰ ਆਇਆ ਹੈਗਾ। ਦੇਗੀ ਮਿਰਚ ਦੇ ਨਾਲ ਭੈਣੇ ਕੋਈ ਕਲਰ ਨਹੀਂ ਆਉਂਦਾ, ਕਲਰ ਤਾਂ ਹਲਦੀ ਨਾਲ ਦੇਣਾ ਹੁੰਦਾ। ਦੇਖੋ ਕਿੰਨਾ ਸੋਹਣਾ ਕਲਰ ਆਇਆ ਆਪਣਾ। ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਆ, ਉਹ ਖਾਣ ਨੂੰ ਵੀ ਸੋਹਣੀ ਬਣੂਗੀ। ਤੇ ਭੈਣੇ ਹੁਣ ਮੇਰੇ ਚੈਨਲ ਦਾ, ਆਪਣੇ bebe de rasoi ਨੂੰ ਵੱਧ ਤੋਂ ਵੱਧ ਭੈਣੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਘੰਟੀ ਦਾ ਬਟਨ ਦਬਾ ਦਿਓ ਭੈਣੇ, ਤੇ ਤੁਹਾਨੂੰ ਸਵੇਰੇ ਨੌ ਵਜੇ ਨੋਟੀਫਿਕੇਸ਼ਨ ਆ ਜਾਇਆ ਕਰੇ। ਆਪਣੀ ਡੇਲੀ ਸਵੇਰ ਨੌ ਵਜੇ ਭੈਣੇ ਵੀਡੀਓ ਆਉਂਦੀ ਹੈਗੀ ਨਿੱਤ ਨਵੀਂ ਰੈਸਪੀ ਦੇ ਨਾਲ। ਤੇ ਤੁਸੀਂ ਭੈਣੇ ਮੇਰੇ ਚੈਨਲ bebe de rasoi ਤੇ ਜਾ ਕੇ ਸਵੇਰ ਨੌ ਵਜੇ ਤੇ ਚੈਨਲ ਨੂੰ ਦੇਖਿਆ ਕਰੋ ਤੇ ਵੀਡੀਓ ਜਿਹੜੀ ਆਈ ਹੁੰਦੀ ਹੈ ਉਹਦੀ ਰੈਸਪੀ ਦੇਖਿਆ ਕਰੋ, ਤੁਸੀਂ ਬਣਾ ਕੇ ਦੇਖਿਆ ਕਰੋ, ਮੈਨੂੰ ਕਮੈਂਟ ਕਰਿਆ ਕਰੋ। ਚੰਗਾ ਭੈਣੇ, ਮਿਲਦੇ ਆ ਕੱਲ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ ਸਵੇਰਾ ਸਵੇਰੇ ਨੌ ਵਜੇ, ਤੇ ਤਬ ਤੱਕ ਲਈ ਭੈਣੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।